ਦੁਕਾਨ ਵਿੱਚ ਧੂਫ ਬੱਤੀ ਕਰਨ ਲੱਗੇ ਨਾਲ ਹੋਇਆ ਕਾਂਡ, ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਅਕਸਰ ਹੀ ਬਹੁਤ ਸਾਰੇ ਲੋਕ ਸਵੇਰੇ ਰੱਬ ਦਾ ਨਾਮ ਲੈ ਕੇ ਆਪਣੇ ਕੰਮ ਦੀ ਸ਼ੁਰੂਆਤ ਕਰਦੇ ਨੇ, ਪਰ ਹੁਣ ਇੱਕ ਦੁਕਾਨਦਾਰ ਨੂੰ ਰੱਬ ਦਾ ਨਾਮ ਲੈਣਾ ਹੀ ਪੈ ਗਿਆ ਮਹਿੰਗਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਆਪਣੀ ਦੁਕਾਨ ਵਿੱਚ ਧੂਫ ਬੱਤੀ ਲਾਉਂਦਾ ਦਿਖਾਈ ਦੇ ਰਿਹਾ ਏ। ਦਰਅਸਲ ਇਸ ਵਿਅਕਤੀ ਦੀ ਮੋਬਾਈਲਾਂ ਦੀ ਦੁਕਾਨ ਏ ਅਤੇ ਜਦੋਂ ਇਹ ਸਵੇਰੇ ਆਪਣੀ ਦੁਕਾਨ ਖੋਲਦਾ ਏ ਤਾਂ ਜਦੋਂ ਧੂਫ ਬੱਤੀ ਲਾ ਕੇ ਮੱਥਾ ਟੇਕਣ ਲੱਗਦਾ ਹੈ ਤਾਂ ਇੱਕ ਚੋਰ ਇਸ ਦਾ ਕਾਊਂਟਰ ਤੇ ਚਾਰਜ ਲੱਗਿਆ ਹੋਇਆ ਮੋਬਾਈਲ ਬੜੇ ਆਰਾਮ ਨਾਲ ਚੱਕ ਕੇ ਚਲਿਆ ਜਾਂਦਾ ਏ, ਜਿਸ ਤੋਂ ਬਾਅਦ ਇੱਕ ਵਾਰ ਇਹ ਵਿਅਕਤੀ ਪਿੱਛੇ ਮੁੜ ਕੇ ਵੀ ਦੇਖਦਾ ਹੈ, ਪਰ ਫਿਰ ਵੀ ਇਸ ਨੂੰ ਪਤਾ ਨਹੀਂ ਲੱਗਦਾ ਕਿ ਇਸ ਦਾ ਫੋਨ ਚੋਰੀ ਹੋ ਗਿਆ। ਕਾਫੀ ਸਮੇਂ ਬਾਅਦ ਜਦੋਂ ਇਹ ਆਪਣਾ ਮੋਬਾਈਲ ਦੇਖਦਾ ਹੈ, ਫਿਰ ਪਤਾ ਲੱਗਦਾ ਹੈ ਕਿ ਮੋਬਾਈਲ ਤਾਂ ਚੋਰੀ ਹੋ ਗਿਆ। ਜਿਸ ਤੋਂ ਬਾਅਦ ਇਹ ਵਿਅਕਤੀ ਦੁਕਾਨ ਦਾ ਸੀਸੀਟੀਵੀ ਕੈਮਰਾ ਦੇਖਦਾ ਹੈ ਤਾਂ ਉਸ ਵਿੱਚ ਪਤਾ ਲੱਗਦਾ ਹੈ ਕਿ ਇੱਕ ਚੋਰ ਬੜੇ ਹੀ ਆਰਾਮ ਨਾਲ ਇਸ ਦਾ ਮੋਬਾਈਲ ਚੋਰੀ ਕਰਕੇ ਲੈ ਗਿਆ। ਸੋ ਤੁਸੀਂ ਵੀ ਹਰ ਕੰਮ ਕਰਨ ਲੱਗੇ ਹਮੇਸ਼ਾ ਆਪਣੀਆਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰੋ।